ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਭੱਦੀ ਦੇ ਘਾਟੇ ਤੇ ਮੌਜੂਦ ਹੈ, ਜਿੱਥੋਂ ਇਹ ਪਹਾੜੀਆਂ ਸ਼ੁਰੂ ਹੀ ਹੁੰਦੀਆਂ। ਔਰ ਦੱਸ ਦਈਏ, ਥੋੜੀ ਦੇਰ ਪਹਿਲਾਂ ਇੱਥੇ encounter ਕੀਤਾ ਗਿਆ। ਤੁਸੀਂ ਦਿਖਾ ਦਿਓ, ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਨੇ ਔਰ ਪੂਰੀ ਜਿਹੜੀ ਸਥਿਤੀ ਆ ਉਹਦੇ ਬਾਰੇ ਜਾਣਕਾਰੀ ਐਸਪੀ ਸਰਬਜੀਤ ਸਿੰਘ ਬਾਹੀਆ, ਐਸਐਸ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਨੂੰ ਜਿਹੜੀ ਜਾਣਕਾਰੀ ਦੇ ਰਹੇ ਆ। ਆ ਤੁਸੀਂ ਦੇਖੋ ਕਿ ਰੱਸੀ ਲਾ ਕੇ ਇੱਕ ਤਰ੍ਹਾਂ ਦਾ ਸੀਲ ਕੀਤਾ ਗਿਆ ਔਰ ਕੁਝ ਸਪੌਟ ਤੁਹਾਨੂੰ ਨਜ਼ਰ ਆਉਣਗੇ ਵਾਈਟ। ਤੁਸੀਂ ਦੇਖੋ, ਪੱਟੀ ਦੇ ਨਾਲ ਉਹਨੂੰ ਮਾਰਕ ਬਣਾਇਆ ਹੋਇਆ। ਹੁਣ ਪਿੱਛੇ ਕੀ ਜਾਣਕਾਰੀ ਹੈ, ਉਹ ਜਦੋਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਮੀਡੀਆ ਦੇ ਮੁਤਾਬ ਮੁਖਾਤਿਬ ਹੋਣਗੇ ਤਦ ਪਤਾ ਲੱਗੇਗਾ। ਤੁਸੀਂ ਇੱਕ ਦੇਖੋ, ਉੱਥੇ ਇੱਕ ਚੱਪਲ ਵੀ ਨਜ਼ਰ ਆ ਰਹੀ ਹੈ। ਪਿਸਟਲ ਬਿਲਕੁਲ ਤੁਹਾਡੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗਨ ਹੈ ਉਹ ਨਜ਼ਰ ਆ ਰਹੀ ਹੈ। ਉਸ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਐਸਪੀ ਸਰਬਜੀਤ ਸਿੰਘ ਬਾਹੀਆ ਹੁਣਾਂ ਵੱਲੋਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੁਣਾਂ ਨੂੰ। ਔਰ ਜੋ ਤਾਜ਼ਾ ਅਪਡੇਟ ਸਾਡੇ ਕੋਲ ਪਹੁੰਚੀ, ਉਸ ਦੇ ਆਧਾਰ ਤੇ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਕੁੱਲਪੁਰ ਦੇ ਨਾਲ ਇਹ ਮਾਮਲਾ ਜੁੜਦਾ ਹੈ। ਔਰ ਕੱਲ ਵੀ ਇੱਕ ਪੋਸਟ ਜਿਹੜੀ ਸਾਹਮਣੇ ਆਈ ਸੀਗੀ, ਉਹਦਾ ਜ਼ਿਕਰ ਵੀ ਜ਼ਰੂਰ ਕੀਤਾ ਜਾਏਗਾ ਕਿ ਇੱਕ ਪੋਸਟ ਜਿਹੜੀ ਹੈ ਉਹ ਵੀ ਪਾਈ ਗਈ ਸੀਗੀ ਦੀਪਾ ਕੁੱਲਪੁਰ ਦੇ ਕਿਸੇ ਸਾਥੀ ਵੱਲੋਂ, ਤਾਂ ਜਿਹੜੀ ਉਹ ਪੋਸਟ ਫੇਸਬੁੱਕ ਤੇ ਘੁੰਮਦੀ ਘੁਮਾਉਂਦੀ ਜਿਹੜੀ ਪਹੁੰਚਦੀ ਹੈ। ਔਰ ਹੁਣ ਤੁਸੀਂ ਨਾਲ ਦੀ ਨਾਲ ਆਹ ਗੱਡੀ ਵੀ ਦੇਖ ਸਕਦੇ ਹੋ, ਅਹ ਰੌਂਦ ਜਿਹੜੇ ਉਹ ਵੀ ਤੁਹਾਨੂੰ ਨਜ਼ਰ ਆ ਰਹੇ ਆ, ਵਾਈਟ ਮਾਰਕ ਕੀਤਾ ਹੋਇਆ ਤੇ ਗੱਡੀ ਦੇ ਉੱਤੇ ਵੀ ਇੱਕ ਨਿਸ਼ਾਨ ਹੈ। ਤਾਂ ਥੋੜੀ ਦੇਰ ਤੱਕ ਐਸਐਸਪੀ ਆ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹ ਨਿਸ਼ਾਨ ਹੈ ਇਹ ਨਜ਼ਰ ਆ ਰਿਹਾ ਔਰ ਇਹ ਰੌਂਦ ਜਿਹੜਾ ਉਹ ਵੀ ਨਜ਼ਰ ਆ ਰਿਹਾ ਜੀ।
यहाँ लगाओ, बंद करो पहले उसको, ऊपर लगाओ थੱਲੇ ਫਿਰ।
ਲੈ ਭਰਾਵਾ ਤੂੰ ਮੜਾ ਨਾਲ ਨੂੰ ਰੱਖੋ, ਸਾਰੇ ਬਰਾਬਰ ਜਿਹੇ ਰੱਖ ਲਓ, ਕਿਸੇ ਦਾ ਰਹਿ ਨਾ ਜਾਵੇ।
ਇਹ ਨਾ ਐਵੀਡੈਂਸ ਤੇ ਨਾ ਪਾ ਜੀ ਪਲੀਜ਼, ਥੋੜਾ ਥੋੜਾ ਜਿਹਾ ਪਿੱਛੇ,
ਚਿੰਤਾ ਨਾ ਕਰੋ,
ਆ ਪਿੱਛੇ
ਥੋੜਾ ਜਿਹਾ ਪਿੱਛੇ ਕਰ ਲਓ।
ਇਧਰ
ਤੁਹਾਡਾ ਫੁਟੇਜ ਤਾਂ ਸੇਮ ਹੀ ਰਹਿ ਜਾਣੀ ਬੈਕ ਸਾਈਡ ਤੋਂ।
ਠੀਕ ਹੈ ਸਰ।
ਸਰ ਖੁੱਲ ਜਾਓ ਨਾ ਯਾਰ।
ਮੈਂ ਤੇ ਇੱਧਰ ਆ ਜਾ।
ਯਾਰ ਰੁਕ ਜਾਓ ਥੋੜਾ ਥੋੜਾ ਥੱਲੇ ਕਰੋ, ਸਭ ਨੇ ਦੇਖਣਾ ਯਾਰ, ਸਭ ਨੇ ਕਰੋ, ਮਾਈਕ ਕਰਨੀ ਸਭ ਨੇ।
ਬਰਾਬਰ ਹੀ ਕਰ ਲੈਣੇ ਜੀ, ਕੋਈ ਗੱਲ ਨਹੀਂ, ਬਸ ਥੱਲੇ ਕਰ ਲਓ ਕੋਈ, ਤੁਸੀਂ ਮਾੜਾ ਸਾਈਡ ਤੇ ਕਰ ਲਓ ਸਾਡੇ ਹੁੰਦੇ।
ਹਾਂ ਜੀ ਸਰ, ਪੂਰਾ ਮਾਮਲਾ ਕੀ ਹੈ ਸਰ?
ਜੀ ਸਰ, ਕੀ ਮਾਮਲਾ ਹੈ ਜੀ?
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ nawanshahr police ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਦੋ ਜੁਲਾਈ ਨੂੰ ਪਿੰਡ ਕੁਲਪੁਰ ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਹਦੇ ਉੱਪਰ ਰਿਕਵਰ ਕਰਨ ਲਈ ਲੈ ਕੇ ਆਈ ਤਾਂ ਉਹਨੇ ਜਿਹੜਾ police ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇੱਕ ਜਿਹੜਾ ਉਹ- ਉਹਦੇ ਵੱਲੋਂ ਫਾਇਰ ਜਿਹੜਾ ਹੈਗਾ ਉਹ ਅਫੀਸ਼ੀਅਲ ਗੱਡੀ ਹੈਗੀ ਐਸ ਐਚ ਦੀ, ਉਸਦੇ ਉੱਤੇ ਲੱਗਿਆ। ਜਦੋਂ ਸੈਲਫ ਡਿਫੈਂਸ ਦੇ ਵਿੱਚ police ਨੇ ਫਾਇਰ ਕੀਤਾ ਤਾਂ ਉਹਦੀ ਲੈਗ ਇੰਜਰੀ ਹੋਈ ਹੈਗੀ।
ਕਿਹੜੇ ਕਿਹੜੇ ਪੈਰ ਚਲੇ ਗਿਆ ਸਰ?
ਰਾਈਟ ਰਾਈਟ ਲੈਗ ਦੇ ਵਿੱਚ ਉਹਨੂੰ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਮੈਡੀਕਲ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਹੈਗਾ।
ਤੇ ਮੈਂ ਦੱਸਣਾ ਚਾਹਾਂਗਾ, ਇਹ ਜਿਹੜਾ ਦੋਸ਼ੀ ਇੰਜਰਡ ਹੋਇਆ ਹੈਗਾ, ਇਸ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਇਰਾਦਾ ਕਤਲ ਦੇ ਤੇ ਆਰਮਜ਼ ਐਕਟ ਦੇ ਉੱਤੇ। ਤੇ ਅਸੀਂ ਅੱਗੇ ਦੀ ਜਿਹੜੀ ਹੈ, ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜਾ ਕਤਲ ਦਾ ਕੇਸ ਹੋਇਆ, ਇਹਦੇ ਵਿੱਚ ਇੱਕ ਹੋਰ ਦੋਸ਼ੀ ਹੈਗਾ ਜੈਂਕੀ, ਜਿਹੜਾ ਮੌਕੇ ਤੇ ਪ੍ਰੈਜ਼ੈਂਟ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਹੈ।
हाँ, कुल कितनी गोली चली सर इसमें?
ਹਾਂਜੀ, ਦੋਨੋਂ ਪਾਸੇ ਦੋ ਦੋ ਫਾਇਰ ਹੋਏ ਜੀ, ਤੇ ਜਿਹੜਾ ਉਹਦਾ ਇੱਕ ਸਾਡਾ police ਪਾਰਟੀ ਦਾ ਇੱਕ ਫਾਇਰ ਹੈ, ਉਹਦੇ ਨਾਲ ਉਹਦੀ ਲੈਂਗੁਏਜ ਇੰਜਰੀ ਹੋਈ ਹੈ।
कुल गोली कितनी चली दोनों पासे से?
ਸਰ, ਇੱਕ ਗੱਲ ਬੜੀ ਹੈਰਾਨ ਕਰਨ ਵਾਲੀ ਹੈ, ਥੋੜੇ ਟਾਈਮ 'ਚ ਹੀ ਦੋ ਤਿੰਨ ਤਰ੍ਹਾਂ ਦੇ ਇੱਦਾਂ ਦੇ ਮਾਮਲੇ ਸਾਹਮਣੇ ਆਏ ਆ ਕਿ ਦੋਸ਼ੀ ਨੂੰ police ਰਿਕਵਰੀ ਲਈ ਲੈ ਕੇ ਆਉਂਦੀ ਹੈ ਤੇ ਦੋਸ਼ੀ ਫੁਰਤੀ ਦਿਖਾਉਂਦਾ, ਚਲਾਕੀ ਦਿਖਾਉਂਦਾ, ਫਾਇਰ ਕਰ ਦਿੰਦਾ। ਇੱਥੇ ਤੁਸੀਂ ਕਮੀ ਕੀ ਦੇਖਦੇ ਹੋ ਜੀ?
ਇਹਦੇ 'ਚ ਦੇਖੋ ਜੀ, ਇਹਦੇ 'ਚ ਇਹ ਹੈਗਾ ਕਿ ਜਿਹੜਾ ਜਿੱਥੇ ਦੋਸ਼ੀ ਫਾਇਰ ਕਰਦਾ ਉਹ ਹਾਈਲਾਈਟ ਹੋ ਜਾਂਦਾ। ਇਹ ਨਹੀਂ ਕਿ ਹੋਰ ਰਿਕਵਰੀਜ਼ ਹੋ ਨਹੀਂ ਰਹੀਆਂ। ਜਿਹੜੀਆਂ ਹੋਰ ਰਿਕਵਰੀਜ਼ ਹੁੰਦੀਆਂ, ਸਾਡੇ ਬੜੇ ਕੇਸਸ 'ਚ ਰਿਕਵਰੀਜ਼ ਹੋ ਰਹੀਆਂ, ਬਹੁਤ ਪਾਸੇ ਹੁੰਦੀਆਂ, ਬਟ ਉਹ ਹਾਈਲਾਈਟ ਨਹੀਂ ਹੁੰਦਾ ਹੈਗਾ।
ਜੀ।
क्या क्या रिकवरी हुई सर?
ਇਹਦੇ ਵਿੱਚ ਜਿਹੜਾ ਵੈਪਨ ਹੈਗਾ, ਇੱਕ ਬੱਤੀ ਬੋਰ ਦਾ ਵੈਪਨ ਹੈਗਾ, ਤੇ ਉਹਨੂੰ ਅਸੀਂ ਚੈੱਕ ਕਰਾਂਗੇ ਫੋਰੈਂਸਿਕ ਤੋਂ ਬੁਲਾ ਕੇ ਕਿ ਉਹਦੇ 'ਚ ਕਿੰਨੇ ਜਿਹੜੇ ਲਾਈਵ ਰਾਉਂਡਸ ਹੈਗੇ, ਉਹ ਸਾਰੀ ਸਾਡੀ ਰਿਕਵਰੀ ਹੋਏਗੀ।
कारतूस कितनी कारतूस मिले सर साथ में?
ਇੱਕ ਖਾਲੀ ਖੋਲ ਹੈਗਾ, ਬਾਕੀ ਉਹ ਵੈਪਨਸ ਚੈੱਕ ਕਰਾਂਗੇ ਕਿੰਨੇ ਲਾਈਵ ਰਾਉਂਡਸ 'ਚ ਹੈਗੇ।
ਗੱਡੀ ਜੀ
ये पिस्टल सीगा सर?
ਹਾਂਜੀ ਹਾਂ, ਬੱਤੀ ਬੋਰ ਦਾ।
पिस्टल में अ, कितनी गोली सीगे सर उसमें? लोडेड जरा मैगजीन से करो छः सात गोली तो होती है सर ना?
ਹਾਂਜੀ, ਮੈਂ ਤੁਹਾਨੂੰ ਦੱਸ ਰਿਹਾ ਨਾ, ਉਹ ਐਵੀਡੈਂਸ ਹੈਗਾ ਸਾਹਮਣੇ ਹੀ ਪਿਆ, ਅਸੀਂ ਉਹਨੂੰ ਚੈੱਕ ਕਰਾਵਾਂਗੇ ਬਿਲਕੁਲ ਕਿ ਕਿੰਨੀਆਂ ਉਹ 'ਚ ਲਾਈਵ ਰਾਉਂਡਸ ਹੈ। ਜਿੰਨੇ ਉਹ ਤੋਂ ਫਾਇਰ ਹੋਏ, ਅਸੀਂ ਤੁਹਾਨੂੰ ਆਲਰੇਡੀ ਬਰੀਫ ਕਰਤਾ।
ਸਰ, ਸਰਕਾਰੀ ਗੱਡੀ ਤੇ ਵੀ ਕੋਈ ਗੋਲੀ ਵੱਜੀ ਹੈ ਜੀ?
ਬਿਲਕੁਲ ਜੀ, ਇੱਕ ਜਿਹੜਾ ਉਹਦੇ ਵੱਲੋਂ ਫਾਇਰ ਕੀਤਾ ਗਿਆ ਸੀ, ਉਹ ਇੱਕ ਸਰਕਾਰੀ ਗੱਡੀ ਦੇ ਉੱਤੇ ਲੱਗਿਆ ਹੈ।
ਜੀ, ਕੋਈ police ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ ਜੀ ਨਹੀਂ, police ਮੁਲਾਜ਼ਮ ਦਾ ਬਚਾਅ ਹੋ ਗਿਆ, ਇਹਦੇ ਵਿੱਚ ਕੋਈ police ਮੁਲਾਜ਼ਮ ਜ਼ਖਮੀ ਨਹੀਂ ਹੋਇਆ।
और भी कुछ बरामदगी करनी सर? दूजे जरा बंदे और भी चैंकी जरा ले आए तुसी?
ਆ ਬਿਲਕੁਲ ਜੀ ਬਿਲਕੁਲ, ਜੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕੋਈ ਆਏਗਾ ਕਿ ਇਹਨਾਂ ਨੇ ਕਿਤੇ ਵੈਪਨ ਰੱਖਿਆ ਜਾਂ ਹੋਰ ਕੋਈ ਗੱਲਬਾਤ ਹੈ, ਤਾਂ ਅਸੀਂ ਬਿਲਕੁਲ ਉਹਦੀ ਬਰਾਮਦਗੀ ਕਰਾਵਾਂਗੇ।
ਤੇ ਸਰ, ਸ਼ਹਿਰ ਦੀ ਸੁਰੱਖਿਆ ਲਈ ਜੇ ਗੱਲ ਕਰੀ, ਕਿਉਂਕਿ ਲੋਕਾਂ 'ਚ ਕਿਵੇਂ ਡਰ ਦਾ ਮਾਹੌਲ ਬਣ ਜਾਂਦਾ। ਲਾਸਟ ਟਾਈਮ ਵੀ ਤੁਸੀਂ ਕਿਹਾ ਸੀ police ਸਕਸ਼ਮ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਮੈਸੇਜ ਚੱਲ ਜਾਂਦਾ, ਨੈਗੇਟਿਵਿਟੀ ਹੋ ਜਾਂਦੀ ਹੈ, ਉਹਦੇ ਲਈ ਕੀ ਕਹੋਗੇ ਜੀ?
ਮੈਂ ਦੇਖੋ ਜੀ, ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਜਿੰਨਾ ਵੀ ਆਪਣਾ ਯੂਥ ਹੈਗਾ, ਮੈਂ ਉਹਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ, ਇੱਥੇ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਤੋਂ ਇਹ ਕ੍ਰਾਈਮ ਕਰਵਾਉਂਦੇ ਆ, ਤਾਂ ਇਹਨਾਂ ਦੀ ਗੱਲਾਂ ਤੇ ਬਹਿਕਾਵੇ ਦੇ ਵਿੱਚ ਨਾ ਆਓ। ਇਹ ਆਪ ਤਾਂ ਆਰਾਮ ਨਾਲ ਬਾਹਰ ਬੈਠੇ ਆ, ਬਟ ਜਿਹੜਾ ਸਾਡਾ ਇੱਥੇ ਦਾ ਯੂਥ ਹੈ, ਉਹਨੂੰ ਭੁਗਤਣਾ ਪੈਂਦਾ, ਉਹਨੂੰ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ। ਤੇ ਦੂਜੀ ਜਿਹੜੀ ਸਾਡੀ ਆਮ ਪਬਲਿਕ ਹੈਗੀ ਹੈ, ਮੈਂ ਉਹਨੂੰ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੀ ਸਾਡੀ police ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈਗੀ ਹੈ। ਕਿਸੇ ਨੂੰ ਵੀ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ। ਜੇ ਕਿਸੇ ਦੇ ਧਿਆਨ 'ਚ ਵੀ ਕੋਈ ਇੱਦਾਂ ਦੀ ਐਕਟੀਵਿਟੀ ਆਉਂਦੀ ਹੈ ਜਾਂ ਬਾਹਰੋਂ ਕੋਈ ਕੋਈ ਥ੍ਰੈਟ ਕਾਲ ਆਉਂਦੀ ਹੈ ਜਾਂ ਕੋਈ ਹੋਰ ਫੋਰਸ ਕਰ ਰਿਹਾ, ਤਾਂ ਉਹ police ਨੂੰ ਤੁਸੀਂ ਉਸੇ ਵੇਲੇ ਇਨਫੋਰਮ ਕਰੋ।
सर, रिकवरी के दौरान सर इस तरह घटना क्यों वापरती है सर?
ਮੈਂ ਜਿੱਦਾਂ ਹੁਣ ਪਹਿਲਾਂ ਵੀ ਪੱਤਰਕਾਰ ਸਾਹਿਬ ਨੇ ਪੁੱਛਿਆ, ਮੈਂ ਇਹੀ ਦੱਸ ਰਿਹਾ ਜੀ, ਇਹ ਸਿਰਫ ਉਹੀ ਹਾਈਲਾਈਟ ਹੁੰਦਾ ਹੈਗਾ ਜਿੱਥੇ ਕਿਤੇ ਐਦਾਂ ਰਿਕਵਰੀ ਵੇਲੇ ਹੋ ਜਾਏ ਜੀ।
ਜੇ ਕੋਈ ਤੁਹਾਨੂੰ ਥ੍ਰੈਟ ਆਉਂਦਾ ਜਾਂ ਕੋਈ ਡਰਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਤੁਸੀਂ police ਨਾਲ ਜਿਹੜਾ ਰਾਬਤਾ ਬਣਾਉਣਾ ਹੈ, police ਤੁਹਾਡੀ ਸੇਫਟੀ ਲਈ ਹੈ। ਔਰ ਇਹ ਇੱਕ ਜਿਹੜਾ ਦੋਸ਼ੀ ਹੈ, ਜਿਸ ਨੂੰ ਕਤਲ ਦੇ ਕੇਸ 'ਚੋਂ ਮੁੰਬਈ ਤੋਂ police ਨੇ ਜਿਹੜਾ ਗ੍ਰਿਫਤਾਰ ਕਰਕੇ ਲਿਆਉਂਦਾ ਸੀਗਾ, ਇੱਕ ਨਿੱਜੀ ਦੁਸ਼ਮਣੀ ਕਰਕੇ ਜਿਹੜਾ ਦੀਪਕ ਕੁਲਪੁਰ ਉਸ ਦਾ ਕਤਲ ਕੀਤਾ ਗਿਆ ਸੀਗਾ ਔਰ ਉਸ ਨੂੰ ਜਿਹੜਾ ਅਰੈਸਟ police ਨੇ ਮੁੰਬਈ ਤੋਂ ਕੀਤਾ ਸੀ ਤੇ ਇੱਥੋਂ ਰਿਕਵਰੀ ਲਈ ਲਿਆਂਦਾ ਗਿਆ ਸੀਗਾ। ਔਰ ਇੱਥੇ ਜਦੋਂ ਲਿਆਂਦਾ ਗਿਆ, ਉਸ ਤੋਂ ਬਾਅਦ ਚਲਾਕੀ ਨਾਲ, ਹੁਸ਼ਿਆਰੀ ਨਾਲ ਜਿਹੜਾ ਦੋਸ਼ੀ ਹੈ ਉਸ ਦੇ ਵੱਲੋਂ police ਦੇ ਉੱਤੇ ਫਾਇਰ ਕੀਤਾ ਗਿਆ, ਤਾਂ ਕਾਊਂਟਰ ਜਿਹੜਾ police ਨੇ ਜਵਾਬ ਦਿੱਤਾ, ਤਾਂ ਜਵਾਬੀ ਫਾਇਰ ਦੇ ਜਿਹੜੇ police ਨੇ ਕੀਤੇ, ਉਹਦੇ ਵਿੱਚ ਜਿਹੜਾ ਦੋਸ਼ੀ ਹੈ ਉਹ ਜ਼ਖਮੀ ਹੋ ਜਾਂਦਾ। ਔਰ ਤੁਸੀਂ ਆ ਜਿਹੜੇ ਰੌਂਦ ਵੀ ਦੇਖ ਸਕਦੇ ਹੋ, ਖਾਲੀ ਖੋਲ ਜਿਹੜੇ ਆ ਤੁਸੀਂ ਉਹ ਦੇਖ ਸਕਦੇ ਹੋ।
ਇੱਕ ਗੱਡੀ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨ ਲੱਗਾ ਹੈ ਔਰ ਲੱਕੀਲੀ ਜਿਹੜਾ police ਮੁਲਾਜ਼ਮ ਹੈ ਜਿਹਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਦੀ ਜਾਨ ਬਚ ਜਾਂਦੀ ਹੈ, ਗੋਲੀ ਉਸ ਨੂੰ ਨਹੀਂ ਜਿਹੜੀ ਜਾ ਕੇ ਲੱਗਦੀ। ਤਾਂ ਇਹ ਤੁਸੀਂ ਤਸਵੀਰਾਂ ਬਲਾਚੌਰ ਭੱਦੀ ਘਾਟੇ ਤੋਂ ਦੇਖ ਰਹੇ ਹੋ। ਵੱਡੀ ਗਿਣਤੀ ਵਿੱਚ police ਮੁਲਾਜ਼ਮ ਇੱਥੇ ਮੌਜੂਦ ਨੇ, ਆਲਾ ਅਫਸਰ ਇੱਥੇ ਮੌਜੂਦ ਨੇ। ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਮੌਕੇ ਤੇ ਪਹੁੰਚੇ ਨੇ। ਦਿਖਾ ਦਿਓ ਇੱਕ ਵਾਰੀ ਸਕਰੀਨ ਤੇ, ਐਸਪੀ ਸਰਬਜੀਤ ਸਿੰਘ ਬਾਈਆ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਨੂੰ ਸਾਰੀ ਜਾਣਕਾਰੀ ਜਿਹੜੀ ਦੇ ਰਹੇ ਆ। ਔਰ ਨਾਲ ਦੀ ਨਾਲ ਜਿਹੜਾ ਸਵਾਲ ਕਈ ਵੇਲੇ ਉੱਠ ਖੜਦਾ ਹੈ ਕਿ ਕੀ ਅਸੀਂ ਸੁਰੱਖਿਅਤ ਹਾਂ, ਕੀ ਪਬਲਿਕ ਸੇਫ ਹੈ, ਤਾਂ ਉਸ ਦੇ ਲਈ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਨੇ ਕਿਹਾ ਕਿ police ਸਕਸ਼ਮ ਹੈ। ਤੁਹਾਨੂੰ ਕੋਈ ਡਰ ਸਤਾਉਂਦਾ ਹੈ, ਕੋਈ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਹੈ, ਕੋਈ ਤੁਹਾਨੂੰ ਧਮਕੀ ਦਿੰਦਾ ਹੈ, ਤਾਂ ਤੁਸੀਂ ਸਿੱਧਾ ਰਾਬਤਾ ਜਿਹੜਾ ਆ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾਂ ਦਾ ਕਰ ਸਕਦੇ। ਤਾਂ ਆ ਤੁਸੀਂ ਇੱਕ ਵਾਰੀ ਫਿਰ ਤੋਂ ਵਿਜੇ ਜ਼ੂਮ ਇਨ ਕਰਕੇ ਦਿਖਾ ਦਈਏ। ਆਓ ਤੁਸੀਂ ਦੇਖ ਸਕਦੇ ਹੋ ਜਿਹੜਾ ਹਥਿਆਰ ਔਰ ਸਰਕਲ ਕੀਤਾ ਹੋਇਆ ਹਥਿਆਰ ਜਿਹੜਾ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹਥਿਆਰ ਇਹ ਜਿਹੜਾ ਪਿਆ ਹੋਇਆ ਇੱਥੇ, ਇਹਦੀ ਰਿਕਵਰੀ ਲਈ police ਨੇ ਦੋਸ਼ੀ ਨੂੰ ਲਿਆਂਦਾ ਸੀ ਇੱਥੇ। ਦੋਸ਼ੀ ਵੱਲੋਂ ਹੁਸ਼ਿਆਰੀ ਕੀਤੀ ਗਈ ਹੈ, ਚਲਾਕੀ ਕੀਤੀ ਗਈ ਹੈ ਤੇ ਇਸ ਦੇ ਨਾਲ ਫਾਇਰ ਕਰ ਦਿੱਤਾ ਗਿਆ। ਉਹ ਚੱਪਲਾਂ ਵੀ ਤੁਸੀਂ ਦੇਖ ਸਕਦੇ ਹੋ, ਹੋ ਸਕਦਾ ਕਿ ਉਹ ਦੋਸ਼ੀ ਦੀਆਂ ਚੱਪਲਾਂ ਹੋਣ, ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਆ ਤੁਸੀਂ ਖੋਲ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਸਕਰੀਨ ਤੇ ਬਿਲਕੁਲ ਨਜ਼ਰ ਆ ਰਿਹਾ, ਗੋਲਡਨ ਰੰਗ ਦਾ ਜਿਹੜਾ ਇਹ ਤੁਸੀਂ ਖੋਲ ਦੇਖ ਪਾ ਰਹੇ ਹੋ। ਤਕਰੀਬਨ ਦੱਸਿਆ ਜਾ ਰਿਹਾ ਕਿ ਪੰਜ ਦੇ ਆਸ-ਪਾਸ ਗੋਲੀਆਂ ਚੱਲਦੀਆਂ। ਜਵਾਬੀ ਫਾਇਰਿੰਗ ਵਿੱਚ ਜਿਹੜਾ ਦੋਸ਼ੀ ਹੈ ਉਹ ਘਾਇਲ ਹੋ ਜਾਂਦਾ ਹੈ, ਜਿਸ ਨੂੰ ਹੁਣ ਇੱਕ ਹਸਪਤਾਲ ਵਿੱਚ ਪਹੁੰਚਾਇਆ ਗਿਆ। ਤਾਂ ਤੁਸੀਂ ਇਹ ਲੋਕੇਸ਼ਨ ਹੈ ਜੀ ਭੱਦੀ ਦਾ ਘਾਟਾ, ਜਿੱਥੋਂ ਨੂਰਪੁਰ ਰੋਡ, ਭੱਦੀ ਤੋਂ ਇੱਕ ਕਿਲੋਮੀਟਰ ਹੈ, ਨੂਰਪੁਰ ਰੋਡ ਹੈ। ਔਰ ਤੁਸੀਂ ਇਹ ਦੇਖੋ ਕਿ ਪਹਾੜੀਆਂ ਦੇ ਵਿਚਕਾਰ ਕਿਤੇ ਅਸਲਾ ਲੁਕੋਇਆ ਸੀਗਾ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ। ਹਾਲਾਂਕਿ ਮੈਂ ਇੱਥੇ ਇੱਕ ਸਵਾਲ ਜਿਹੜਾ ਜ਼ਰੂਰ ਪ੍ਰਸ਼ਾਸਨ ਤੋਂ ਲਿਆ ਕਿ ਥੋੜੇ ਹੀ ਦਿਨਾਂ ਵਿੱਚ, ਪ੍ਰਭ ਮੋਬਾਈਲ ਫੜੀ, ਮੈਂ ਜਿਹੜਾ ਸਵਾਲ ਜ਼ਰੂਰ ਲਿਆ ਐਸਐਸਪੀ ਸਾਹਿਬ ਤੋਂ ਕਿ ਥੋੜੇ ਹੀ ਦਿਨਾਂ ਵਿੱਚ ਇਹੋ ਜਿਹੀਆਂ ਕਈ ਘਟਨਾਵਾਂ ਦੇਖਣ ਨੂੰ ਮਿਲੀਆਂ, ਪਹਿਲਾਂ ਕੋਟ ਫਤੂਹੀ ਵਾਲੇ ਪਾਸੇ, ਉਸ ਤੋਂ ਵੀ ਪਹਿਲਾਂ ਕੋਟ ਫਤੂਹੀ ਵਾਲੇ ਪਾਸੇ, ਕਿ ਇਸੇ ਤਰੀਕੇ ਗੈਂਗਸਟਰ ਜਿਹੜੇ ਉਹਨਾਂ ਨੂੰ ਰਿਕਵਰੀ ਲਈ ਲਿਆਂਦਾ ਗਿਆ ਸੀ। ਇੱਕ ਔੜ ਦਾ ਕਿੱਸਾ ਵੀ ਮੈਨੂੰ ਯਾਦ ਆ ਗਿਆ। ਤਾਂ ਇਹ ਚੌਥਾ ਕਿੱਸਾ ਹੈ, ਚੌਥੀ ਵਾਰ ਹੈ ਕਿ ਕਿਸੇ ਦੋਸ਼ੀ ਨੂੰ ਲਿਆਂਦਾ ਗਿਆ, ਆਰੋਪੀ ਨੂੰ ਲਿਆਂਦਾ ਗਿਆ ਰਿਕਵਰੀ ਲਈ ਤੇ ਉਹਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ। ਕੀ ਜਿਹੜੇ ਇਹ ਦੋਸ਼ੀ ਨੇ ਜਾਂ ਜਿਹੜੇ ਗੈਂਗਸਟਰ ਬਿਰਤੀ ਵਾਲੇ ਲੋਕ ਨੇ ਇੰਨੇ ਸ਼ਾਤਰ ਨੇ, ਕੀ ਇਹ ਇੰਨੇ ਤੇਜ਼ ਨੇ ਕਿ police ਨੂੰ ਗੁੰਮਰਾਹ ਕਰ ਦਿੰਦੇ ਆ, police ਨੂੰ ਭੁਲੇਖੇ ਵਿੱਚ ਪਾ ਦਿੰਦੇ ਆ, ਜਾਂ ਕਿਤੇ ਕੋਈ ਅਣਗਹਿਲੀ ਜਾਂ ਲਾਪਰਵਾਹੀ ਹੈ? ਪਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾਂ ਨੇ ਕਿਹਾ ਕਿ police ਸਕਸ਼ਮ ਹੈ, ਕੇਸਿਸ ਉਹੀ ਸਾਹਮਣੇ ਆਉਂਦੇ ਜਿਹੜੇ ਹਾਈਲਾਈਟ ਹੋ ਜਾਂਦੇ ਆ, ਸਾਰੇ ਕੇਸਿਸ ਸਾਹਮਣੇ ਨਹੀਂ ਆਉਂਦੇ। ਤਾਂ ਇਹ ਤੁਸੀਂ ਤਸਵੀਰਾਂ ਜਿਹੜੀਆਂ ਆਲੇ ਦੁਆਲੇ ਲੋਕ ਵੀ ਇੱਥੇ ਜਿਹੜੇ ਸਥਾਨਕ ਲੋਕ ਨੇ ਉਹ ਵੀ ਮੌਜੂਦ ਨੇ, ਉਹ ਵੀ ਜਾਣਨਾ ਚਾਹੁੰਦੇ ਆ ਕਿ ਕੀ ਹੋਇਆ।
ਉਹ ਦਿਖਾ ਦਿਓ ਪਿੱਛੇ। ਤਾਂ ਹਲੇ ਐਤਵਾਰ ਵਾਲੇ ਦਿਨ ਅਸੀਂ ਜਿਹੜੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀਗੀ, ਜੋ ਪ੍ਰੈਸ ਕਾਨਫਰੰਸ ਹੋਈ ਸੀਗੀ ਕਿ ਦੀਪਾ ਕੁੱਲਪੁਰ ਦੇ ਮਰਡਰ ਕੇਸ 'ਚ ਦੋ ਵਿਅਕਤੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ, ਕਰਨ ਗੰਗੜ ਤੇ ਇੱਕ ਜਸਕਰਨ। ਹੁਣ ਉਹਨਾਂ ਚੋਂ ਕਰਨ ਗੰਗੜ ਨੂੰ ਇੱਥੇ ਲਿਆਂਦਾ ਗਿਆ ਸੀ ਰਿਕਵਰੀ ਵਾਸਤੇ, ਜਿਸ ਤੋਂ ਬਾਅਦ ਉਹਦੇ ਵੱਲੋਂ police ਤੇ police ਦੇ ਕਹਿਣ ਦੇ ਮੁਤਾਬਕ, ਜਿਹੜੀ ਅਸੀਂ ਗੱਲ ਤੁਹਾਡੇ ਅੱਗੇ ਪੇਸ਼ ਕਰਨਾ ਚਾਹੁੰਦੇ ਕਿ police ਦੇ ਕਹਿਣ ਦੇ ਮੁਤਾਬਕ ਜਿਹੜਾ ਦੋਸ਼ੀ ਹੈ ਉਸ ਦੇ ਵੱਲੋਂ police ਤੇ ਫਾਇਰ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ police ਜਵਾਬੀ ਫਾਇਰ ਕਰਦੀ, ਜਿਸ ਵਿੱਚ ਇਹ ਜਿਹੜੀ ਸਥਿਤੀ ਪੂਰੀ ਬਣਦੀ ਹੈ, ਇਹ ਪੂਰਾ ਸੀਨ ਬਣਦਾ ਹੈ, ਜਿਹੜਾ ਸੀਨ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ। ਔਰ ਜਿਸ ਤਰੀਕੇ ਦੀ ਵੀ ਤੁਹਾਨੂੰ ਅ, ਕਦੀ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਲੱਗਦਾ ਕੋਈ ਪਰੇਸ਼ਾਨ ਕਰਦਾ ਹੈ, ਐਸਐਸਪੀ ਸਾਹਿਬ ਨੇ ਕਿਹਾ ਤੁਸੀਂ ਉਹਨਾਂ ਨਾਲ ਰਾਬਤਾ ਬਣਾ ਸਕਦੇ ਹੋ ਤੇ ਉਹ ਤੁਹਾਡੀ ਸੇਫਟੀ ਲਈ ਨੇ।